ਆ ਡਾਕੂ ਆਏ ਨੇ ਇੱਧਰ।
ਸ਼ੈਲਫ ਤੇ ਬ੍ਰਸ਼ ਪਿਆ, ਜਾ ਲੈ ਕੇ ਆ।
ਬਚ ਕੇ।
ਤੋੜਤਾ ਹੈ ਸਾਰਾ ਵਿੱਚੋਂ।
ਹਾਂ ਹਾਈ ਨੀ ਭੈਣ, ਮੈਨੂੰ ਇਹ ਡਰ ਲੱਗਦਾ ਵੀ ਬੈੱਡ ਬੁੱਡ ਟੁੱਟ ਨਾ ਜਾਏ ਮੇਰੇ ਪਾਸ।
ਉਹ ਤਾਂ ਅੱਗੇ ਹਿਲਦਾ ਪਿਆ ਸੀ।
शादी थी तो ਪੰਜਾਬੀ ਚ ਬੋਲਿਆ, ਹਿੰਦੀ ਦਾ ਗਾਣਾ ਫਾ ਲੱਗਿਆ। ਉਸਨੇ ਬੋਲਾ ਕੇਮ ਛੋ ਕੇਮ ਛੋ ਕੇਮ ਛੋ ਕੇਮ ਛੋ। ਲੋਕ ਸਾਡੇ ਵਰਗੇ ਵਿੱਚ ਅੱਧ ਵਿਚਾਲੇ ਸੁੱਤੇ ਪਏ ਸਨ, ਸਾਡੀਆਂ ਰਜਾਈਆਂ ਵਾਈਬ੍ਰੇਸ਼ਨ ਤੇ ਨੀ ਲੱਗੀਆਂ ਹੁੰਦੀਆਂ। ਸਾਡੀ ਸ਼ਦੈਣ ਕੁੜੀ ਵੇਖਣ ਦੇ ਵਿੱਚ ਏਡੀ ਲੰਬੀ ਹੋ ਚੁੱਕੀ ਹੈ, ਪਰ ਇਹਦੀ ਅਕਲ ਗਿੱਟਿਆਂ 'ਚ ਵੜ ਚੁੱਕੀ ਹੈ।
ਪਰ ਇੱਕ ਗੱਲ ਹੈ, ਦੋਨੋਂ ਭਰਾ ਅਲੱਗ-ਅਲੱਗ ਨੇ।
ਇੱਕ ਚਿੱਟਾ, ਇੱਕ ਕਾਲਾ। ਹਾਏ ਰੱਬਾ, ਛੇੜ ਲਿਆ ਮੈਂ ਭੂੰਡ ਛੇੜ ਲਿਆ। ਹਾਏ, ਮੇਰੀ ਬਾਂਹ ਹੀ ਲੈ ਗਿਆ।
ਕੀ ਹਾਲ ਹੈ ਮੇਰੀ ਬੱਚੀ?
ਬੱਚੀ ਬੜੀ ਵੱਡੀ ਨਾ, ਨਿੱਕੀ ਬੱਚੀ ਹੋ।
ਔਰ
ਹਾਏ ਰੱਬਾ, ਏ ਬੀਬੀਓ ਕੀ ਕਰਦੀਆਂ ਹੋ? ਚੰਨਿਆ ਚੰਨਿਆ ਕੁਛ ਬੋਲ ਰਹੀ ਸੀ।
ਬੀਬੀਆਂ ਰੰਗ ਤਮਾਸ਼ੇ ਕਰਦੀਆਂ ਤੇ ਵੇਂਦੀਆਂ। ਹਾਂ, ਬੀਬੀਆਂ ਵੇਖ ਕੰਮ।
ਕੱਪੜੇ ਬਦਲਣ ਗਈ ਸੀ, ਸੂਟ ਹੱਥ 'ਚ ਫੜ ਕੇ ਆ ਗਈ, ਲਾਈਟ ਫਿਰ ਚਲੇ ਗਈ।
ਫਿਰ ਗਈ। ਆ ਵੇਖ ਆਇਆ ਇੱਕ।
ਉਹਦਾ ਭਰਾ ਵਿਆਹ ਤੋਂ ਆਇਆ ਈ।
ਵੇ ਤੂੰ ਫਿਰ ਵਿਆਹ ਤੇ ਤੁਰ ਗਿਆ, ਤੈਨੂੰ ਕੋਈ ਕੰਮ ਨਹੀਂ ਹੈਗਾ? ਹਾਂ, ਸਮੋਸੇ ਕਿੱਥੇ ਨੇ ਮੇਰੇ? ਹਾਏ ਰੱਬਾ, ਛੇੜ ਲਿਆ ਮੈਂ ਭੂੰਡ ਛੇੜ ਲਿਆ। ਹਾਏ, ਮੇਰੀ ਬਾਂਹ ਹੀ ਲੈ ਗਿਆ। ਹਾਏ, ਮੇਰੀ ਬਾਂਹ ਟੁੱਟ ਗਈ ਸੱਚੀ। ਗਿੰਦੇ ਛੱਡ ਦੇ।
ਵਿਚਾਰੀ ਆਈ ਏ ਬਗਾਨੇ ਘਰੋਂ
ਹਾਂ,
ਹਾਂ, ਗਈ ਜਿੱਥੋਂ ਜੀ, ਗਈ ਜਿੱਥੋਂ ਸੀ,
ਤੇ ਉਹਨੂੰ ਘੱਲਣਾ ਕੋਈ ਨੀ। ਹੁਣ ਤੇ ਬਗਾਨੇ ਘਰ ਘੱਲਣਾ ਕੋਈ ਨੀ।
ਗਈ ਗਈ ਤੇ ਤੁਸੀਂ।
ਗਈ ਜਿੱਥੋਂ ਸੀ।
ਭਾਵੇਂ ਇੱਥੋਂ ਗਈ, ਆਪਾਂ ਨੂੰ ਘੱਲਣਾ ਤੇ ਹੈਗਾ ਨਾ। ਆਹੋ, ਤੇ ਉਹਦੀ ਹੋਰ ਉੱਥੇ ਕੋਈ ਹੱਥ ਬਾਂਹ ਮਰੋੜ ਦੇ।
ਹਾਂ, ਭੂਆ ਜੀ ਨਾਲ ਪੰਗੇ ਲੈਂਦਾ ਭੂਆ ਇੰਨਾ ਪਰ
ਕਾਹਦੇ ਏਡਾ ਮੋਟਾ ਪਾਇਆ
ਕੜਾ ਨਾ ਮੈਂ
ਨਹੀਂ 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 ਨਹੀਂ।
ਨਹੀਂ ਦਿੰਦਾ ਨਹੀਂ, ਭੂਆ ਜੀ ਨੇ ਬੜਾ ਜ਼ੋਰ ਲਾਇਆ।
ਕਹਿੰਦਾ ਸੀ ਵਿਗੜ ਗਿਆ ਏ।
ਹੈ ਹੈ ਭਾਈ, ਠੀਕ ਹੈ, ਜੇ ਡੈਡੀ ਫਿਰ ਲੈਣਗੇ।
ਭੂਆ? ਮੈਂ ਤੇਰੇ ਨਾਲ ਬੋਲਣਾ ਹੀ ਕਰਨੀ,
ਪਿਆਰ
ਮੈਂ ਕਿਹਦਾ ਮੈਂ ਕਿਹਦਾ ਸਵੇਰੇ ਸਵੇਰੇ
ਮੈਂ ਤੇਰੇ ਨਾਲ ਬੋਲਣਾ ਹੀ ਕੋਈ ਨਹੀਂ। ਭੂਆ ਇੱਥੇ ਆਈ ਨਹੀਂ
ਮੈਂ ਪਿਆਰ ਆਖੇ ਬੜਾ
ਕਿੱਥੇ ਗਏ ਹੋ?
ਹੈ, ਭੂਆ ਆਈ ਨਹੀਂ
ਕੁਛ ਹੋਰ ਤਾਂ ਨਹੀਂ ਕੱਟਣੀ ਨਹੀਂ ਬਸ।
ਸਵੇਰੇ ਕਿੱਥੇ ਗਏ ਹੋ?
ਤੇਰਾ ਹੈ।
ਸਵੇਰੇ ਕਿੱਥੇ ਗਏ ਹੋ?
ਲੈ ਮੈਂ
ਸਵੇਰੇ ਮੈਂ ਸੈਰ ਕਰਨ ਗਈ।
ਸਵੇਰੇ ਭੂਆ ਜੀ ਤੇਰੇ ਅਹ, ਚਾਚੂ ਕਹਿੰਦੇ ਕੈਨੇਡਾ ਤੁਰ ਗਈ ਤੇਰੀ ਭੂਆ, ਚੜ ਗਈ ਜਹਾਜ਼। ਮੈਂ ਕਿਹਾ ਭੂਆ ਜੀ ਨੇ ਸਾਨੂੰ ਦੱਸਿਆ ਹੀ ਨਹੀਂ।
ਆ ਆ ਗੱਲ ਕਰ ਪਹਿਲਾਂ
ਹੁਣ ਸਵੇਰੇ ਫਿਰ ਵੇਖਾਂਗੇ।
ਆਪਣੇ ਮੁੰਡੇ ਨਾਲ ਦੇ ਬੋਰਡ ਦੇ, ਕਹਿੰਦਾ ਮੇਰੀ ਮੰਮੀ ਲੱਭ ਕੇ ਦੇ, ਕਿੱਥੇ ਮੇਰੀ ਮੰਮੀ?
ਅਸੀਂ ਮੈਂ ਭਾਜੀ ਨੂੰ ਮੈਂ ਕਿਹਾ ਸਾਡੀ ਭੂਆ ਗਵਾ ਛੱਡੀ ਤੁਸੀਂ।
ਇਹ ਆ ਦੇਖ ਲੈ,
ਕਹਿੰਦੇ ਤੁਹਾਡੀ ਭੂਆ ਨੂੰ ਛੱਡਿਆ ਸੀ ਚੰਗਾ ਭਲਾ ਸੇਵਾ ਤੇ।
ਹੈਂ।
ਮੈਂ ਕਿਹਾ ਸਾਨੂੰ ਨਹੀਂ ਪਤਾ, ਸਾਡੀ ਭੂਆ ਦਿਓ ਸਾਨੂੰ।
ਰਮਨ ਦਾ।
ਮੈਂ ਭੂਆ ਜੀ, ਮੈਂ ਸੋਨੂ ਭਾਜੀ ਨੂੰ ਮੈਂ ਕਿਹਾ ਸਾਡੀ ਭੂਆ ਗਵਾਤੀ ਤੁਸੀਂ, ਸਾਡੀ ਭੂਆ ਮੋੜੋ, ਸਾਨੂੰ ਨਹੀਂ ਪਤਾ। ਭਾਜੀ ਕਹਿੰਦੇ ਸਾਡੀ ਮ- ਮੈਂ ਆਪਣੀ ਮਾਤਾ ਉੱਥੇ, ਮੈਂ ਕਿਹਾ ਸਾਡੀ ਭੂਆ ਪਹਿਲਾਂ ਏ।
ਦੀਦੀ, ਆਪਣੀ ਫੈਮਿਲੀ ਹਿਸਟਰੀ ਭੂਆ ਨੂੰ ਪਤਾ, ਉਹ ਲਿਖਾਣੀ ਹੈ, ਆਪਾਂ ਟਾਈਪ ਕਰਾਉਣੀ ਹੈ ਹਿਸਟਰੀ, ਜੋ ਪਾਕਿਸਤਾਨ ਤੋਂ ਆਪਾਂ ਇੱਥੋਂ ਤੱਕ ਪਹੁੰਚੇ ਨਾ,
ਕੀ? ਹਾਂ,
ਦੀਦੀ ਨੂੰ ਪਹਿਲਾਂ ਸਮਝ ਨਹੀਂ ਆਇਆ।
ਸਿਰਫ ਇਹਨਾਂ ਤੱਕ ਪਤਾ ਆਪਾਂ, ਹੋਰ ਕਿਸੇ ਨੂੰ ਪਤਾ।
ਮੈਂ ਭੂਆ ਜੀ ਦਾ ਸਪੈਸ਼ਲ ਇੱਕ ਪੋਡਕਾਸਟ ਕਰਨਾ ਹੈ।
ਤੈਨੂੰ ਤਾਂ ਪਾਕਿਸਤਾਨ ਤੋਂ ਇੱਧਰ
ਹਾਂ
ਭੂਆ ਜੀ ਤੁਹਾਡੀ ਇੰਟਰਵਿਊ ਲੈਣੀ ਹੈ,
ਆਉਣ ਤੱਕ ਦਾ ਵੀ ਨਹੀਂ ਪਤਾ।
ਹਾਂ ਵੀ ਕਿਵੇਂ ਪਾਕਿਸਤਾਨ
ਠੀਕ ਹੈ? ਵਿਹਲੇ ਹੋ ਜਿਓ, ਉਹ ਸਾਰਾ ਸਟੋਰੀਆਂ ਦੱਸਣੀਆਂ ਨੇ ਪਿਛਲੀਆਂ।
ਨਾ ਨਾ ਟਾਈਪ ਕਰਾਉਣੀ ਹੈ, ਟਾਈਪ ਕਰਾ ਕੇ ਕਿਤਾਬ ਬਣਾਉਣੀ ਹੈ।
ਨਹੀਂ ਨਹੀਂ, ਆਪਾਂ ਵੀਡੀਓ ਰਿਕਾਰਡ ਕਰਾਂਗੇ, ਟਾਈਪ ਕੀ
ਭੂਆ ਜੀ ਥੋੜਾ ਟਾਈਟ ਕਰਨੀ, ਭੂਆ ਜੀ ਦਾ।
ਉਹ ਮੈਂ ਉਹਨੂੰ ਕਹਿਤਾ, ਮੈਂ ਗੱਲ ਕੀਤੀ।
ਕਰਨੀ ਹੈ?
ਟਾਈਪ ਕੀ ਕਰਨੀ ਏ?
ਮੈਂ ਦੱਸਾਂਗੀ।
ਆਪਣੀ ਜ਼ਬਾਨੀ ਦੱਸਣਗੇ ਭੂਆ ਜੀ। ਨਾ ਮੈਂ ਉਹ ਕਰਨੀ, ਭੂਆ ਜੀ ਦੀ ਇੰਟਰਵਿਊ ਲੈਣੀ ਹੈ।
ਕਾਹਦੀ ਲੈਣੀ ਆ?
ਅਯੋ ਪਾਕਿਸਤਾਨ ਤੋਂ ਆਪਾਂ ਆਏ ਆ ਜਿਵੇਂ
ਆ ਮਤਲਬ ਗੱਲਾਂ ਹੀ ਦੱਸਣੀਆਂ ਨੇ।
ਮੈਂ ਕਿਹੜੀ ਪਾਕਿਸਤਾਨੀ ਆਈ ਆ?
ਜਿਵੇਂ ਉਹ
ਸੁਣੀਆਂ ਤੇ ਹੈ ਨੇ ਨਾ, ਸੁਣੀਆਂ ਤੇ ਹੈ ਨੇ, ਸਾਡੇ ਨਾਲੋਂ ਜ਼ਿਆਦਾ ਸੁਣੀਆਂ ਨੇ ਤੁਸੀਂ, ਜੋ ਹੰਡਾਇਆ ਤੁਸੀਂ ਇਹ ਪਰਿਵਾਰ 'ਚ।
ਹਾਂ, ਕੱਟਿਆ ਗਿਆ ਈ ਹੁਣ ਉਹ।
ਲੈ ਤੂੰ ਮੇਰਾ ਭਰਾ ਨੇ ਡਿਊਟੀ ਲਾਈ, ਡਿਊਟੀ ਬੰਦ ਕਰਦੀ ਆਪਣੀ। ਮੈਂ ਆਪਣੀ ਡਿਊਟੀ ਛੱਡਦੀ ਆਪਣੀ ਡਿਊਟੀ। ਮੈਂ ਭੂਆ ਭੂਆ ਲੱਭ ਲਈ ਹੈ।
ਓਏ ਹੋਏ, ਭੂਆ ਦਾ ਚੁਟਕਲਾ ਬਣਾ ਦਿੱਤਾ
ਆ ਗੱਲ ਕਰ ਭੂਆ।
ਆਓ ਜੀ ਪਾਕ ਹੈਲੋ, ਹਾਂ, ਕੀ ਹਾਲ ਹੈ ਮੇਰੀ ਬੱਚੀ?
ਤੂੰ। ਆ
ਬੱਚੀ ਬੜੀ ਵੱਡੀ ਨਾ, ਨਿੱਕੀ ਬੱਚੀ ਉਹ।
The next day.
ਹਾਂ, ਸਾਡੇ ਬੈੱਡ ਖਾਲੀ ਹੋ ਚੁੱਕੇ ਨੇ, ਹੌਲੀ ਹੌਲੀ ਸਮਾਨ ਜਾ ਰਿਹਾ ਹੈ ਨਿਕਲ ਨਿਕਲ ਕੇ ਸਮਾਨ ਵਿੱਚੋਂ। ਸਾਡੀ ਸ਼ਦੈਣ ਕੁੜੀ ਵੇਖਣ ਦੇ ਵਿੱਚ ਏਡੀ ਲੰਬੀ ਹੋ ਚੁੱਕੀ ਹੈ, ਪਰ ਇਹਦੀ ਅਕਲ ਗਿੱਟਿਆਂ 'ਚ ਵੜ ਚੁੱਕੀ ਹੈ।
Hello guys.
ਸਾਡੀ ਛਿਪਕਲੀ, ਛਿਪਕਲੀ ਆ ਗਈ, ਛਿਪਕਲੀ।
ਮਾਮਾ ਨਾ ਬਚੇਗਾ ਸਬੂਤ ਨਾ।
ਇਹ ਹਮਾਰੀ ਛਿਪਕਲੀ। ਆ ਵੇਖੋ, ਭੂਆ ਨਾਲ ਆਪਣੀ ਨਾਲ ਇੰਨਾ ਲੜਦੀ ਹੈ। ਦੀਦੀ ਜੀ ਨਹੀਂ, ਦੀਦੀ ਜੀ ਰਹਿਣ ਦੋ, ਦੀਦੀ ਜੀ ਨਹੀਂ, ਤੁਸੀਂ ਦੀਦੀ ਜੀ ਹੋ ਮੇਰੇ, ਵੱਡੇ ਦੀਦੀ ਜੀ ਹੋ ਤੁਸੀਂ ਮੇਰੇ।
ਰਿਸਪੈਕਟ।
ਓਹ, ਇਹ ਰਿਸਪੈਕਟ ਕਰੋ ਇਹਨਾਂ ਦੀ।
ਉਹ ਤੇ ਸ਼ੈਲਫ ਤੇ ਉਹ ਪਿਆ, ਸ਼ੈਲਫ ਤੇ ਬ੍ਰਸ਼ ਪਿਆ, ਜਾ ਲੈ ਕੇ ਆ।
ਆ ਡਾਕੂ ਆਏ ਨੇ ਇੱਧਰ, ਬਚ ਕੇ, ਬਚ ਕੇ ਡਾਕੂਆਂ ਤੋਂ।
ਤੋੜਤਾ ਹੈ ਸਾਰਾ ਵਿੱਚੋਂ।
ਹਾਂ ਹਾਈ ਨੀ ਭੈਣ, ਮੰਮੀ ਨੂੰ ਟੈਨਸ਼ਨ ਹੋ ਗਈ ਆ।
ਕੁਛ ਨਹੀਂ ਕੀਤਾ।
ਇਹ ਉਵੇਂ ਨਹੀਂ, ਮੈਨੂੰ ਟੈਨਸ਼ਨ ਕੋਈ ਨਹੀਂ, ਮੈਨੂੰ ਟੈਨਸ਼ਨ ਕਾਹਦੀ ਉਹਨਾਂ ਦੀ, ਲੱਕੜ ਦੀ ਟੈਂ ਆਪਣੇ ਸਰੀਰਾਂ ਦੀ ਟੈਨਸ਼ਨ ਨਹੀਂ ਤੇ ਇਹਦਾ ਕਾਹਦਾ।
ਜਾਓ ਚੱਲ। ਬਸ ਆਉਣ ਵਾਲੇ ਨੇ, ਹੱਲਾ ਬੋਲ ਛੇਤੀ ਕਰ ਦੋ, ਉਹਨਾਂ ਨੇ ਆ ਕੇ।
ਉਹ ਸਰਾਣੀ ਕੱਢੀ ਨਹੀਂ ਸੇਰ ਦੀ, ਮੈਂ ਉਹ ਸਰਾਣੀ ਕੱਢੀ ਨਹੀਂ ਸੇਰ ਦੀ।
ਹਾਂ, ਉਹ ਸਰਾਣੀ ਵਿੱਚ ਹੀ ਰਹਿ ਗਈ।
So funny.
ਇਹਨੂੰ ਤਾਂ ਮੈਂ ਬਣਾਣੀ ਆ। ਅਰੇ ਭਈਆ
ये क्या है मामू का?
ਜਾਨ
कर इधर।
ਮਾਮੂ ਕਿਦਾਂ
मामू का जान, मामू की जान। ਖਲਾਰਾ।
ਆਗੇ ਟਰੈਕਟਰ ਵੇਲੀ ਚ ਸੀ ਮੈਂ ਦੁਬਾਰਾ ਆ ਗਿਆ।
ਕੱਪੜਾ ਦਿਓ ਮੈਨੂੰ, ਇਹ ਡਰ ਲੱਗਦਾ ਵੀ ਬੈੱਡ ਬੁੱਡ ਟੁੱਟ ਨਾ ਜਾਏ ਮੇਰੇ ਪਾ।
ਉਹ ਤਾਂ ਅੱਗੇ ਹਿਲਦਾ ਪਿਆ ਸੁਮਨ ਵੀ। ਵੇਖੋ
ਥੱਲੇ ਨਾ ਹੋਇਆ
ਲੋਕ
ਦੇਖੋ ਇਸ
ਆ, ਇੰਨੇ ਜਾਣੇ ਟੁੱਟ ਜਾਣਾ, ਟੁੱਟ ਜਾਣਾ। ਮੈਂ ਨਿਕਲ ਜਾਨੀ ਬਾਹਰ, ਰੁਕ ਜਾ। ਮੈਂ ਚੱਲ ਕੋਈ ਨਹੀਂ, ਵੜ ਜਾਓ।
ਹਾਏ ਉਹ ਵਿੱਚ, ਹਾਏ ਉਹ ਵਿੱਚ ਲਿਜ਼ਰਡ ਵੀ ਹੈ।
ਲੀਜ਼ਰਡ ਹੈ ਵਿੱਚ।
ਨਹੀਂ ਹੈਗੀ।
ਕਿਵੇਂ ਵੜਦੇ ਨੇ।
ਸ਼ਗਨ ਮੈਂ ਨਿਕਲਣਾ ਕਿ ਨਹੀਂ ਬਾਹਰ ਤੂੰ?
ਉਹ ਆਜੋ ਆਜੋ, ਸਵਾਰੀ ਸਵਾਰੀ ਸਵਾਰੀ, ਮੈਂ ਕਿਹੜਾ ਸਵਾਰੀ ਸਵਾਰੀ
ਮਿਲਾ ਮੈਂ ਤਾਂ ਨੂੰ ਵਿੱਚ ਹੀ ਬੰਦ ਕਰ ਦੋ।
ਸਵਾਰੀ ਸਵਾਰੀ ਸਵਾਰੀ
ਸਵਾਰੀ ਸਵਾਰੀ।
ਜੋ ਬੰਦ ਨਹੀਂ ਹੋਣੀ ਨੇ ਮਾੜਾ ਬਾਹਰ।
ਸਵਾਰੀ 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 ਸਵਾਰੀ, ਕਰ ਦੋ ਕਰ ਦੋ, ਬੰਦ ਕਰ ਦੋ।
ਆ ਵੇਖੋ, ਚੱਕ ਨਹੀਂ ਪਰ
ਸਵਾਰੀ ਸਵਾਰੀ।
ਨਾ ਕਰੋ ਬੰਦ।
ਨਹੀਂ ਆਂਦਾ, ਮੈਂ ਫੜਿਆ।
ਓਏ
ਕਰ ਦੋ, ਕਰ ਦੋ।
ਥੱਲੀ ਮਚਾ ਦਿੰਦੇ ਨੇ।
ਪੂਰਾ ਨਾ
ਮੈਂ ਜਿੱਥੇ ਜਾਂਦੇ ਨੇ
ਕਰ ਦੋ ਬੰਦ।
ਇੱਥੇ ਰੱਖੇ, ਸਵੇਰੇ ਇੱਥੇ ਰੱਖ ਕੇ ਗਏ ਨੇ, ਪਤਾ ਨਹੀਂ ਹੁਣ ਕਿੱਥੇ ਪਏ ਨੇ।
ਕਰ ਦੋ।
ਦਾਦੀ ਮਾਂ ਦੇ ਕਮਰੇ ਥੱਲੇ ਪਏ ਨੇ ਸ਼ਾਇਦ, ਬੈੱਡ ਦੇ ਥੱਲੇ।
ਰਾਤ ਦੀਦੀ ਕਹਿਣ ਵੀ ਆਪਾਂ ਪ੍ਰੋਜੈਕਟ ਕਰ ਲਈਦਾ ਵੀ ਵਰਕਿੰਗ ਡੇ 'ਚ ਰੱਖਣਾ ਸੀ ਇਹਨਾਂ ਦੇ ਚ। ਮੈਂ ਕਿਹਾ ਫਿਰ ਸੁੰਨ ਸਰਾਂ ਬੈਠੇ ਰਹਿੰਦੇ, ਜਿਹੜੀ ਰੌਣਕ ਨਿਆਣੇ ਲਾਈ ਉਹ ਲਾਉਣੀ ਸੀ ਨਾ।
ਇਹ ਕੋਈ ਹੋਰ ਬੈੱਡ ਹੈ ਗਿਆ ਇਸ ਤੋਂ ਇਲਾਵਾ।
ਕਰੇ ਨਹੀਂ ਦਾਦੀ ਥੱਲੇ।
ਕਰਦੀ
ਰੌਣਕ ਤੇ ਵਧੀਆ ਲਾਉਂਦੇ ਨੇ, ਥੋੜਾ ਜਿਹਾ ਗਲਤ ਕੰਮ ਕਰਦੇ ਨੇ।
ਲੈ ਗਲਤ ਥੋੜਾ ਕੀ, ਗਲਤ ਤਾਂ ਬਹੁਤ।
ਰੌਣਕ ਥੋੜੀ ਨਹੀਂ ਲਾਂਦੇ, ਰੌਣਕ ਫਿਰ।
ਬਹੁਤ ਹੀ ਲਾਉਂਦੇ ਨੇ।
ਇੱਥੇ ਹੁੰਦੇ ਨੇ ਕੱਲ ਦਾ ਅਜੇ ਵੀ ਸਿਰ ਪੀੜ ਕਰਦਾ ਮੇਰਾ ਤੇ ਪਤਾ ਨਹੀਂ ਮੈਨੂੰ ਤੇ ਕੀ ਹੋਏ।
ਹਾਲੇ ਮੈਂ ਮੰਮੀ ਨੂੰ ਮੈਂ ਕਿਹਾ ਲਿਓ ਸੀਨ ਤੇ ਤੁਸੀਂ ਵੇਖਿਆ ਹੀ ਨਹੀਂ ਜਦੋਂ ਪਿੱਛੇ ਮੈਂ ਵਿਹੜਾ ਧੋਂਦੀ ਹਾਂ।
ਆ ਤੇ ਹਾਲ ਕਰਦੇ ਨੇ, ਪਤਾ ਨੀ ਹੱਥ ਚੁੱਕਣਾ ਮਾੜੀ ਗੱਲ।
ਬੜਾ ਤੰਗ ਕਰਦੇ ਨੇ।
ਦੁੱਧ ਰੱਖ ਕੇ ਆਈ ਸੀ ਅੰਦਰ ਮੈਂ।
ਮੈਂ ਪੂਰਨ ਦੇ ਚਲਾਣਾ।
ਹਾਏ
ਹਾਏ ਹਾਏ ਰੱਬਾ, ਇਹ ਉਂਝੀ ਬੰਦੇ ਦਾ ਤਰਾਹ ਕੱਢ ਦਿੰਦੇ ਨੇ।
ਤੇਰੇ ਹੁਣ ਵਿੱਚ ਨਾ ਵੜੋ।
ਓਏ ਇਹ ਰੱਬਾ ਦੁਆ।
ਇਹ ਕੀ ਸੀ? ਇਹ ਕੀ ਸੀ?
ਮੈਂ ਫੇਰ ਕਰਨਾ।
ਪਹਿਲਾਂ ਤਾਂ ਆ ਕੇ ਬੜੇ ਖੁਸ਼ ਹੋਏ ਜਦੋਂ ਅੰਦਰ ਵੜੇ।
कैसे कैसे दिन देखने पड़ रहे हैं, अच्छा है मैं अंधा हूँ।
ਹੈਂ? ਕੀ?
ਕਹਿੰਦੇ ਕਹਿੰਦੇ ਦਿਨ ਦੇ ਮੈਂ ਮੰਨਦਾ ਹੂੰ।
कैसे कैसे दिन देखने पड़ रहे हैं, अच्छा हूँ मैं अंधा हूँ, अच्छा है मैं अंधा हूँ।
ਕੌਣ ਕਹਿੰਦਾ?
वो आया नहीं एक सीन।
ਕੌਣ?
ਇੱਕ ਤਾਂ ਅੰਦਰ ਦੇ ਕੱਪੜੇ ਸੁੱਕੇ ਨੇ, ਉਹਦੇ ਚ ਰੱਖ ਲਾਂਗੇ, ਇੱਕ ਦੇ ਚ ਅੰਦਰ ਹੀ ਪਏ ਨੇ।
ਇੱਕ ਹੀ ਸੁੱਕੇ ਨੇ। ਅੱਛਾ,
ਕੰਬਲ ਜਿਹੜੇ ਨੇ ਉਹ ਆਪਾਂ ਉੱਥੇ ਟੰਗਾਂਗੇ। ਚੱਲ ਇੱਕ ਦੇ ਸੁੱਕ ਗਏ ਚੱਲ ਜਾਣਾ, ਇੱਕ ਦਾ ਕੱਲ ਨੂੰ
ਕੱਲ ਨੂੰ ਪਾ ਲਾਂਗੇ।
पूरन सफाई करते हुए पकड़े गए, पकड़े गए।
ਅੱਜ ਫਿਰ ਉੱਥੋਂ ਦਾ ਸਫਾਈ ਦਾ ਕੰਮ ਹੋ ਗਿਆ। ਹੁਣ ਕੱਲ ਨੂੰ ਆਪਾਂ ਘਰ ਹੀ ਫੋਕਸ ਕਰਕੇ ਬਸ ਫਿਰ ਉੱਥੇ ਨਾ ਸ਼ਾਮ ਨੂੰ ਹੀ ਲੈ ਜੇ ਜਿਹੜਾ ਲਿਜਾਣਾ।
मामू की जान और ये नींबू पानी और ये फूल बूटा और ये डाकू।
ਪਤਾ ਕੀ, ਫਿਰ ਇੱਥੇ ਵੀ ਕੋਈ ਹੱਥਾਂ ਦਾ ਕੰਮ ਸੀ, ਇਕੱਲੇ ਬੰਦੇ ਵਾਲਾ ਕੰਮ। ਅੱਛਾ, ਸਾਫ਼ ਹੋ ਗਿਆ ਹੁਣ, ਫਿਕਰ ਮੁੱਕਿਆ।
ਇਹ ਨਾ
ਉਹ ਕਰਕੇ ਦਿਖਾਇਓ।
ਹੈਂ?
ਸੀਰਤ ਕੀ ਸੀ ਰਾਤ? ਬਨਾਨਾ ਬਨਾਨਾ।
<laughs> ਲਾ ਲਾ ਹਰ ਵੀਡੀਓ ਕਰ ਔਨ ਕਰੋ, ਮੈਂ ਵੀਡੀਓ ਬਣਾਉਣਾ।
ਇਹ ਗਿੰਦੇ, ਇਹ ਗਿੰਦੇ ਨਿੰਬੂ ਪਾਣੀ ਬਣਾਨਾ ਬਣਾਨਾ, ਤੂੰ ਬਹੁਤ ਸਵਾਦ ਬਣਾਨਾ, ਬਣਾਨਾ ਨਿੰਬੂ ਪਾਣੀ। ਇਹ ਗਿੰਦੇ ਨਹੀਂ, ਉਹ ਵਾਲਾ ਉਸਨੇ ਬੋਲਾ ਕੇਮ
ਮੈਂ ਤਾਂ ਆਪ।
ਕੇਮ ਛ ਕੇਮ ਦੱਸੋ ਵੀ ਤਾਂ ਸਟੋਰੀ, ਤਾਂ ਹੀ ਪਤਾ ਲੱਗੇਗਾ।
ਕੇਮ ਛੋ, ਮੈਂਨੇ ਬੋਲਾ ਨਹੀਂ, ਉਸਨੇ ਬੋਲਾ ਏਮ ਛੋ।
ਕੇਮ ਛੋ
ਕੇਮ ਛੋ, ਮੈਂਨੇ ਬੋਲਾ ਪ੍ਰੇਮ ਛੋ।
ਹਾਂ, ਬੋਲਾ ਕੇਮ ਛੋ ਕੇਮ।
ਸਟੋਰੀ ਵੀ ਤਾਂ ਦੱਸੋ ਇਹਦੀ, ਤਾਂ ਹੀ ਤਾਂ ਪਤਾ ਚੱਲੇਗਾ।
ਹੁਣ ਸਟੋਰੀ ਕੀ ਦੱਸਾਂ ਮੈਂ?
ਇੱਕ ਮਾਸੀ ਸੀ, ਮਾਮੀ।
मामी थी एक है, एक हमारी मामी है जो बहुत ज़्यादा मॉडर्न है।
ਬਰਸ਼ ਲੈ ਕੇ ਭੱਜ ਗਏ।
तो एक बार की बात है, हमारी शादी थी, तो ਪੰਜਾਬੀ ਚ ਬੋਲਿਆ, ਹਿੰਦੀ ਦਾ ਕਾਹਦਾ ਫਾਹ ਲੱਗਿਆ।
<laughs>
ਇੱਕ ਵਾਰੀ ਸਾਡੇ ਵਿਆਹ ਸੀ ਤੇ ਬਾਰਾਂ ਰਾਤ ਦੇ ਵੱਜੇ ਸਨ, ਸਾਰੀ ਦੁਨੀਆ ਸੁੱਤੀ ਪਈ ਸੀ ਤੇ ਮਾਮੀ ਸਾਡੀ ਸ਼ੁਰੂ ਤੋਂ ਮਾਡਰਨ ਸੀ, ਉਹਨੇ ਪੀਲ ਆਫ ਮਾਸਕ ਲਾਇਆ ਹੋਇਆ ਸੀ ਤੇ ਸਾਰੇ ਸੁੱਤੇ ਪਏ ਸੀ ਰਜਾਈਆਂ ਲੈ ਕੇ, ਤੇ ਮਾਮੀ ਲੱਗੀ ਪਈ ਰਾਤ ਨੂੰ ਨਾਲੇ ਪੀਲ ਆਫ ਮਾਸਕ ਲਾਣ, ਨਾਲੇ ਕਰੇ ਉਸਨੇ ਬੋਲਾ ਕੇਮ ਛੋ ਕੇਮ ਛੋ ਕੇਮ ਛੋ ਕੇਮ ਛੋ। ਫਿਰ ਸਾਰੇ ਜਿਹੜੇ ਲੋਕ ਸਾਡੇ ਵਰਗੇ ਵਿੱਚ ਅੱਧ ਵਿਚਾਲੇ ਸੁੱਤੇ ਪਏ ਸਨ, ਸਾਡੀ ਰਜਾਈਆਂ ਵਾਈਬ੍ਰੇਸ਼ਨ ਤੇ ਨਹੀਂ ਲੱਗੀਆਂ ਹੁੰਦੀਆਂ, ਰਜਾਈ ਦੇ ਅੰਦਰ ਹੀ ਹੱਸ ਰਹੇ, ਅਸੀਂ ਬਾਹਰ ਨਿਕਲ ਕੇ ਨਹੀਂ ਹੱਸ ਰਹੇ। ਛੱਡਿਓ।
ਆਇਆ।
ਫਿਰ ਅਸੀਂ ਹੱਸ ਹੁੱਸ ਕੇ ਸੌਂ ਗਏ। ਇਸ ਤਰ੍ਹਾਂ ਸਾਡਾ ਬਹੁਤ ਅੱਛੀ ਸਾਨੂੰ ਨੀਂਦ ਆਈ। ਹੁਣ ਮੈਨੂੰ ਡਰ ਹੈ ਵੀ ਬੈੱਡ ਨਾ ਟੁੱਟ ਜੇ ਮੇਰੇ ਭਾਰ ਨਾਲ।
ਓ ਮਾਈ ਗॉड, ਵਾਹ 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 ਵਾਹ।
ਪਰ ਇੱਕ ਗੱਲ ਹੈ, ਦੋਨੋਂ ਭਰਾ ਅਲੱਗ-ਅਲੱਗ ਨੇ। ਇੱਕ ਦਾ ਐ ਖੁੱਲਦਾ, ਇੱਕ ਦਾ ਐ ਖੁੱਲ।
ਇੱਕ ਚਿੱਟਾ, ਇੱਕ ਚਿੱਟਾ, ਇੱਕ ਕਾਲਾ।
ਨਹੀਂ ਨਹੀਂ, ਕਾਲੇ ਵਾਲਾ ਸਗੋਂ ਵਧੀਆ ਲੱਗਦਾ ਪਿਆ।
ਹੁਣ ਬੰਦ ਕਰ ਦੇ, ਬਸ ਕਰ। ਕਿ ਨਾਲ ਨਾਲ ਕਮੇਡੀ ਚੱਲ ਰਹੀ।
ਕਾਮੇਡੀ ਚੱਲਦੀ ਪਈ ਹੈ ਨਾਲ ਨਾਲ। ਕੀ ਪਤਾ ਕਦੋਂ ਫਨੀ ਮੋੜ ਤੇ ਆ ਜਾ ਤੇ ਵੀਡੀਓ ਵੀ ਨਾ ਬਣੇ।
ਮੇਰਾ ਝੱਟ ਮੇਰਾ ਝਾਟਾ ਹਿੱਲ ਰਿਹਾ ਪਿਆ ਬੁਰੀ ਤਰ੍ਹਾਂ। ਹਾਂਜੀ, ਇਹ ਇਹ ਸਾਡੇ ਦੀਦੀ ਜੀ ਨੇ ਵੱਡੇ, ਜਿਨ੍ਹਾਂ ਨੇ ਫੋਨ ਚੁੱਕਿਆ ਹੋਇਆ।
ਕੀ ਕਰ ਰਹੇ ਹੋ?
ਇਹ ਕਹਿੰਦੇ ਕਿ ਮੈਂ ਤੁਹਾਨੂੰ ਸੁਪਰਵਾਈਜ਼ ਕਰਾਂਗੀ, ਹੈਨਾ? ਸੁਪਰਵਾਈਜ਼ਰ ਹੀ ਹੁੰਦਾ। ਸੁਪਰਵਾਈਜ਼ ਕਰਾਂਗੀ ਮੈਂ, ਹੱਥੀਂ ਕੁਛ ਨਹੀਂ ਕਰਨਾ ਹੈਗਾ।
ਅਮਰ ਸੀਰ ਦੀ ਆਰਮ ਨੂੰ ਕੀ ਆਰਮ ਨੇ ਫਰਾਨ ਨੂੰ ਮਾਰ ਡੰਡਾ।
ਇੱਧਰ ਸੈਟਿੰਗ ਹੋ ਰਹੀ ਹੈ ਇੱਧਰ ਸਮਾਨ ਦੀ।
ਚੀਫ ਗੈਸਟ ਆਏ ਹੋਏ ਨੇ, ਕੁਰਸੀਆਂ ਤੇ ਬੈਠੇ ਹੋਏ ਨੇ।
ਹਾਂ
ਅਸੀਂ ਇੰਸਪੈਕਸ਼ਨ ਲੈ ਰਹੇ ਹਾਂ ਵੀ ਸੈਟਿੰਗ ਠੀਕ ਕੀਤੀ ਹੈ।
ਹਾਂ, ਇਹ ਸੈਟਿੰਗ ਕਰਾਉਣ ਆਈਆਂ ਨੇ ਆਪਣੀ ਜਠਾਣੀ ਦੇ ਨਾਲ, ਹੈਨਾ ਬੀਬੀਆਂ।
ਅਸੀਂ ਤਾਂ ਭਾਈ ਕੁਛ ਨਹੀਂ ਕਰਾਇਆ ਜੇ। ਮਿਲਣ ਆਏ ਆ, ਮਿਲਣ ਵੀ ਹੋਵੇ ਦੇ ਵਿੱਚ ਸਾਰੇ ਕੰਮ ਕਰਨ ਵਾਲੇ ਹੋਵੇ ਤੇ ਫਿਰ ਕਿਸੇ ਨੇ ਇੱਕਦਮ ਆ ਕੇ ਦੱਸਣਾ ਵੀ ਚਾਹੀਦਾ ਨਾ ਵੀ ਵਧੀਆ ਲੱਗ ਰਿਹਾ ਹੈ ਜਾਂ ਵੀ ਇੱਧਰ ਇੰਝ ਨਾ ਕਰੋ ਜਾਂ ਕਰੋ।
ਹਾਂ, ਉਹ ਵੀ ਬੜੀ, ਹਾਂ ਹਾਂ।
ਅਸੀਂ ਤਾਂ ਲੱਗੀਆਂ ਪਈਆਂ ਸਵੇਰ ਦੀਆਂ ਆਪਣੇ ਹਿਸਾਬ ਨਾਲ। ਹੁਣ ਆਹ ਹਿਸਾਬ ਕਿਤਾਬ ਤੁਹਾਨੂੰ ਪਤਾ ਕਿਵੇਂ ਰੱਖਣਾ, ਕਿਵੇਂ ਕਰਨਾ ਹੈ ਨਾ, ਕਿਸੇ ਦੀ
ਚਲੋ ਇੱਕ ਪਾਸੇ ਹੋ ਗਿਆ ਇੰਨਾ ਸਮਾਨ, ਫਿਰ ਦੂਜਾ ਬਾਕੀ ਉਧਰ ਕਰਦੀ ਆ ਸੈੱਟ।
ਹਾਂ, ਆਓ ਵੀ ਉਸ ਨਾਲ ਇੱਥੇ ਰੱਖ ਲੈਂਦੀ ਹਾਂ।
ਆਹ ਤੇ ਉਧਰਲੇ ਪਾਸੇ ਰੱਖਾਂਗੇ ਨਾ ਪਰਲੇ।
ਹਾਂ, ਉੱਧਰ ਰੱਖਣੀ ਆ।
ਤੇ ਇਹ ਵੀ ਨੀਂਦ ਵਧੀਆ ਆਏਗੀ।
ਪਤਾ ਨਹੀਂ ਹੁਣ ਕੀ ਆਏਗੀ।
ਪਤਾ ਨਹੀਂ ਮੈਨੂੰ ਤੇ ਸਗੋਂ ਥੱਕ ਜਾਣਾ, ਮੈਨੂੰ ਨਹੀਂ ਵਧੀਆ ਆਉਂਦੀ।
ਨੀਂਦ।
ਮੇਰਾ ਬੀਪੀ ਅੱਜ ਬੜਾ ਵਧਿਆ ਪਿਆ ਸੀ।
ਤੁਹਾਡਾ?
ਨਵਨੀਤ ਨੇ ਚੈੱਕ ਕੀਤਾ ਮੇਰਾ ਬੀਪੀ ਅੱਜ।
ਹਾਂਜੀ ਹਾਂਜੀ।
ਬੱਚਾ ਪਾਰਟੀ, ਬੱਚਾ ਪਾਰਟੀ, ਕੀ ਹੋ ਰਿਹਾ ਹੈ?
ਇਹ ਹੋ ਰਿਹਾ ਹੈ।
ਆ ਮੇਰੀ ਸੋਹਣੀ ਸੋਹਣੀ ਮੇਰੀ ਮਾਤਾ ਕੁਸ਼ ਕੁਸ਼।
ਮਾਤਾ ਕੁਛ ਕੁਛ,
ਗੁਰਪ੍ਰੀਤ, ਤੁਸੀਂ ਕਿੱਥੋਂ ਆਏ ਸੀ?
ਮਾਤਾ ਕੁਛ ਕੁਛ।
ਮਾਤਾ ਕੁਸ਼ ਕੁਸ਼ ਤੋਂ, ਠੀਕ ਹੈ। ਇੱਥੇ ਇੱਕ ਸਾਡੇ ਇੱਥੇ ਛਿਪਕਲੀ ਹੈ ਇੱਕ ਵੱਡੀ ਸਾਰੀ, ਵੇਖੀ ਕਿਸੇ ਨੇ? ਛਿਪ ਛਿਪਕਲੀ ਗਿਆ, ਮੈਂ ਨਾਂ ਲਿਆ ਕਿਸੇ ਦਾ? ਮੈਂ ਤੇ ਛਿਪਕਲੀ ਗਿਆ ਇੱਕ, ਤੇ ਮੈਂ ਕਿਹਾ ਹੀ ਨਹੀਂ ਕੁਛ ਕੁਛ ਕੁਛ। ਹਾਂ ਹਾਂ, ਤੇਰਾ ਸਿਰ ਹੁਣੇ ਦੁਖਣ ਲੱਗ ਗਿਆ।
ਸਮਝਦਾਰ ਕੇ ਲਈ ਇਸ਼ਾਰਾ ਕਾਫੀ।
ਹਾਂ, ਉਹ ਸਮਝ ਗਈ ਹੈ। ਆ ਵੇਖਿਓ ਤੇਰੇ ਪੌੜੀਆਂ ਨਾਲ ਲੰਮਕ ਲੰਮਕ ਕੋਈ ਹਾਲ ਨਹੀਂ ਕਰਨ ਦੇ। ਲਾ ਮੈਂ ਰੱਖਣੀ ਆ, ਰੱਖਦੀ ਆ।
ਕੋਈ ਗੱਲ ਨੀ।